ਬਸ ਪੜਿਆ ਨਹੀਂ ਜਾਂਦਾ, ਚਾਰ ਕੱਢ ਗਲਾਸ ਲਾ। ਚੱਲ ਆ ਗਿਆ ਮੈਂ।
ਕੀਤੀ ਸੀ। ਕੱਲ ਵੀ ਹੈਵੀ ਰਿਕਵਰੀ ਜਿਹੜੀ ਹੈਗੀ ਹੈ ਚਾਈਨੀਜ਼ ਡੋਰ ਦੀ ਅਸੀਂ ਕੀਤੀ ਹੈ ਤੇ ਉਹਦੇ ਵਿੱਚ ਮੈਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੂੰਗਾ ਕਿ ਅਸੀਂ 109 BNS ਯਾਨੀ ਕਿ 307 IPC attempt to murder ਦਾ ਪਰਚਾ ਦਰਜ ਕੀਤਾ ਹੈ।
ਸਰ, 307 ਇਹਦੇ ਵਿੱਚ ਬਣਦੀ ਹੈ ਕਿ ਕਾਰਵਾਈ ਕੀ?
ਦੇਖੋ ਜੀ, ਤੁਹਾਡੇ ਸਾਹਮਣੇ ਇਨਸੀਡੈਂਟਸ ਹੁੰਦੇ ਨੇ। ਜੇ ਆਪਾਂ ਪਿਛਲੇ ਦਿਨਾਂ ਦੀ ਗੱਲ ਦੇਖੀਏ, ਕਿਸੇ ਦਾ ਗਲਾ ਕੱਟਿਆ ਗਿਆ ਇਹਨਾਂ ਡੋਰਾਂ ਨਾਲ ਤੇ ਕਿਸੇ ਦੀ ਮਤਲਬ ਹੋਰ ਵੀ ਜਿਹੜੀ ਹੈਗੀ ਹੈ ਗ੍ਰੀਵੀਅਸ ਇੰਜਰੀ ਹੋ ਰਹੀ ਹੈ, ਇਨਫੈਕਟ ਡੈਥਸ ਤੱਕ ਹੋਈਆਂ ਨੇ, ਤਾਂ ਫਿਰ ਉਸ ਹਿਸਾਬ ਨਾਲ 307 ਹੀ ਬਣਦੀ ਹੈ ਤਾਂ।
ਸਰ, ਤ੍ਰਿਪੜੀ ਮੇਨ ਬਾਜ਼ਾਰ ਦੀ ਕਰੀਏ, ਬੜੀ ਦੁਕਾਨਾਂ ਖੁੱਲੀਆਂ ਜਿਹਦੇ ਚਾਈਨਾ ਡੋਰ ਸਰੇਆਮ ਵਿਕਦਾ ਕਿ ਟੇਬਲ ਲਾ ਕੇ ਸਰੇਆਮ ਵੇਚ ਰਹੇ ਆ।
ਨਹੀਂ, ਚਾਈਨਾ ਡੋਰ ਸ਼ਰੇਆਮ ਨਹੀਂ ਜੀ, ਮੈਂ ਵੀ ਤੁਹਾਨੂੰ ਕੋਈ ਕਨਫਿਊਜ਼ਨ ਹੋਵੇ, ਉਹ ਸਿੰਪਲ ਡੋਰ ਹੈ। ਅਸੀਂ ਡੇਲੀ ਚੈਕਿੰਗ ਕਰ ਰਹੇ ਹਾਂ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਟੀਮਾਂ ਵੀ ਡੇਲੀ ਚੈਕਿੰਗ ਕਰ ਰਹੀਆਂ ਨੇ, ਪੰਜਾਬ ਪੁਲਿਸ ਦੀਆਂ ਟੀਮਾਂ ਵੀ ਚੈਕਿੰਗ ਕਰ ਰਹੀਆਂ ਨੇ। ਇਨਫੈਕਟ ਕੱਲ ਮਾਨਯੋਗ ਡੀਸੀ ਸਾਹਿਬ ਨੇ ਵੀ ਟੀਮਾਂ ਬਣਾ ਕੇ ਤੇ ਹੈਲਪਲਾਈਨ ਨੰਬਰ ਜਾਰੀ ਕਰਕੇ ਇਹ ਦਿੱਤਾ ਹੈ ਕਿ ਜੇ ਕਿਤੇ ਵੀ ਕੋਈ ਐਦਾਂ ਦੇ ਇਨਸੀਡੈਂਟ ਸਾਹਮਣੇ ਆਉਂਦਾ ਹੈ ਤਾਂ ਇਨਫੈਕਟ ਉਹਨਾਂ ਨੂੰ ਇਨਾਮ ਤੱਕ ਦਿੱਤੇ ਜਾਣਗੇ ਇਨਫਾਰਮਰ।
ਜਿਹੜਾ ਕੱਲ ਤ੍ਰਿਪੜੀ 'ਚ ਬੰਦਾ ਫੜਿਆ ਗਿਆ ਹੈ ਕੀ ਇਹ ਰਿਟੇਲਰ ਹੈ ਜਾਂ ਕਿ ਇਹ ਵੀ ਸਪਲਾਇਰ ਹੈ ਜਾਂ ਕਿਵੇਂ ਹੋਲਸੇਲਰ ਹੈ?
ਜੀ। ਨਹੀਂ, ਇਹ ਰਿਟੇਲ ਕਰ ਰਿਹਾ ਸੀਗਾ, ਪਰ ਰਿਟੇਲ ਇਹ ਆਪਣੀ ਸ਼ਾਪ ਤੇ ਨਹੀਂ ਕਰ ਰਿਹਾ ਸੀਗਾ। ਉਹੀ ਜਿਹੜਾ ਇਹਨਾਂ ਦਾ ਮੋਡਸ ਆਪਰੈਂਡੀ ਹੈਗਾ ਕਿ ਇੱਧਰ ਉੱਧਰ ਰੱਖ ਲੈਂਦੇ ਨੇ। ਸ਼ਾਪ ਤੇ ਜੇ ਤੁਸੀਂ ਮਤਲਬ ਜਾ ਕੇ ਕਦੇ ਕਿਸੇ ਤੋਂ ਸਿੱਧਾ ਜਾ ਕੇ ਕਹੋਗੇ ਵੀ ਮੈਨੂੰ ਚਾਈਨੀਜ਼ ਡੋਰ ਦੇ ਦਿਓ, ਨਹੀਂ ਮਿਲੇਗੀ। ਅਸੀਂ ਡੇਲੀ ਇਹੀ ਐਕਸਰਸਾਈਜ਼ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਇਹ ਜਿਹੜੀ ਇਹਨਾਂ ਨੇ ਜਿਹੜੇ ਬੰਦੇ ਇਦਾਂ ਦਾ ਕੰਮ ਕਰ ਰਹੇ ਨੇ, ਉਹ ਇੱਧਰ ਉੱਧਰ ਛੁਪਾ ਕੇ ਰੱਖੇ ਹੁੰਦੇ ਨੇ ਤੇ ਉਹ ਪਾਰਟਿਕੂਲਰ ਮਤਲਬ ਜਿਹੜਾ ਬੰਦਾ ਪੱਕਾ ਗਾਹਕ ਟਾਈਪ ਹੈਗਾ ਉਹਨਾਂ ਦਾ, ਉਸ ਨੂੰ ਹੀ ਦਿੰਦੇ ਨੇ। ਤੇ ਤੁਹਾਡੇ ਮਾਧਿਅਮ ਤੋਂ ਮੈਂ ਪੇਰੈਂਟਸ ਨੂੰ ਵੀ ਇਨਫੋਰਮ ਕਰਨਾ ਚਾਹੂੰਗਾ ਕਿ ਹੁਣ ਅਸੀਂ ਜਿਹੜੀਆਂ FIRs ਆ, ਉਹ ਇਕੱਲੇ ਵੇਚਣ ਵਾਲੇ ਤੱਕ ਸੀਮਿਤ ਨਹੀਂ ਰੱਖਾਂਗੇ। ਜਿਹੜੇ ਖਰੀਦਣ ਵਾਲੇ ਜਾਂ ਯੂਜ਼ ਕਰਨ ਵਾਲੇ ਹੈਗੇ ਨੇ, ਬੱਚੇ ਨੇ, ਉਹਨਾਂ ਦੇ ਪੇਰੈਂਟਸ ਤੇ ਵੀ ਅਸੀਂ FIR ਦਰਜ ਕਰਾਂਗੇ।
ਡੋਰ ਕਿੱਥੋਂ ਆ ਰਹੀ ਹੈ ਜੀ? ਇਹ ਕੌਣ ਇਹਦਾ ਸਪਲਾਇਰ ਹੈਗਾ, ਇਹਦਾ ਕੁਝ ਲੱਗਿਆ ਹੱਥ?
ਹੁਣ ਤੱਕ ਦਾ ਜਿਹੜਾ ਟ੍ਰੈਂਡ ਸਾਹਮਣੇ ਆਇਆ ਹੈ, ਅੰਬਾਲਾ ਹਰਿਆਣਾ ਤੋਂ ਇਹ ਡੋਰ ਜਿਹੜੀ ਹੈ ਸਪਲਾਈ ਹੋ ਰਹੀ ਹੈ ਤੇ ਉਧਰ ਵੀ ਅਸੀਂ ਕੋਆਰਡੀਨੇਟ ਕਰ ਰਹੇ ਹਾਂ। ਉਹਨਾਂ ਨੂੰ ਵੀ ਅਸੀਂ ਮਤਲਬ ਇਸ ਬਾਰੇ ਅਵੇਅਰ ਕੀਤਾ ਕਿ ਇੱਥੋਂ ਸਪਲਾਈ ਹੋ ਰਹੀ ਹੈ, ਕਿਉਂਕਿ ਸਾਡੇ ਤਿੰਨ ਚਾਰ FIR ਜਿਹੜੀਆਂ ਪਹਿਲਾਂ ਦਰਜ ਹੋਈਆਂ ਨੇ ਸ਼ਹਿਰ ਦੇ ਵਿੱਚ ਵੀ, ਇੱਧਰ ਵੀ, ਤੇ ਉਹਦੇ ਵਿੱਚ ਇਹੀ ਸਾਹਮਣੇ ਆਇਆ ਕਿ ਹਰਿਆਣਾ ਸਾਈਡ ਤੋਂ ਇਹ ਜਿਹੜੀ ਡੋਰ ਆ ਰਹੀ ਹੈ।
ਬਾਏ ਰੋਡ ਆ ਰਹੀ ਹੈ ਜਾਂ ਵੱਡੇ ਵੱਡੇ ਪਾਰਸਲ ਜਿਵੇਂ ਆਉਂਦੇ ਆ, ਉਹਦੇ ਸਪਲਾਈ ਹੋ ਰਹੀ ਹੈ?
ਦੇਖੋ, ਬਾਈ ਰੋਡ ਹੀ ਆਏਗੀ ਜੀ, ਤੇ ਬਟ ਮਤਲਬ
ਸਰਵਿਸ ਤਾਂ ਨਹੀਂ ਕੋਈ?
ਕੋਰੀਅਰ ਰਾਹੀਂ ਭੇਜ ਰਹੇ ਹੋਣ?
ਨਹੀਂ, ਕੋਰੀਅਰ ਵਾਲੀ ਸਾਡੇ ਧਿਆਨ 'ਚ ਇਦਾਂ ਦੀ ਕੋਈ ਗੱਲ ਨਹੀਂ ਆਈ ਫਿਲਹਾਲ, ਤੇ ਜੇ ਇਦਾਂ ਦੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਫਿਰ ਉੱਥੇ ਵੀ ਅਸੀਂ ਜਿਹੜਾ ਹੈਗਾ।
ਜਿਵੇਂ ਕਿ ਤੁਸੀਂ ਦੱਸਿਆ ਕਿ ਅੰਬਾਲਾ ਸਾਈਡ ਤੋਂ ਬਾਏ ਰੋਡ ਆ ਰਹੀ ਹੈ, ਤਾਂ ਫਿਰ ਜਿਹੜੇ ਬਾਰਡਰ ਏਰੀਆ ਨੇ ਉੱਥੇ ਸਰ ਸਪੈਸ਼ਲ ਨਾਕਾਬੰਦੀ ਹੋਈ?
ਜੀ, ਉੱਥੇ ਜੀ ਸਪੈਸ਼ਲ ਨਾਕਾਬੰਦੀ ਵੀ ਕੀਤੀ ਗਈ ਹੈ ਤੇ ਸੀਲਿੰਗ ਕਰਕੇ ਤੇ ਉੱਥੇ ਚੈਕਿੰਗ ਵੀ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਨੇ ਕੱਲ ਹੀ ਹਦਾਇਤਾਂ ਦਿੱਤੀਆਂ ਨੇ ਕਿ ਜਿਹੜੇ ਵੀ ਮਤਲਬ ਇਦਾਂ ਦੇ ਬੰਦੇ ਹੈਗੇ ਨੇ, ਇਨਫੋਰਮੇਸ਼ਨ ਬੇਸਡ ਉਹਨਾਂ ਤੇ ਐਕਸ਼ਨ ਲਿਆ ਜਾਵੇ।
ਸਰ, ਜਿਸ ਤਰ੍ਹਾਂ ਕਿ ਅਵੇਅਰਨੈਸ ਕਾਫੀ ਜ਼ਿਆਦਾ ਹੋ ਰਹੀ ਹੈ, ਪਰ ਅਜੇ ਵੀ ਨਹੀਂ ਪਰ ਰਹੇ, 307 ਦਾ ਪਰਚਾ ਵਾਜਿਬ ਹੈ ਕਿ 307 ਦੇ ਪਰਚੇ ਜਾਂ ਹੋਰ ਵੀ ਇਸ ਉੱਪਰ ਸਖਤ ਕਾਰਵਾਈ ਕੀਤੀ ਜਾਵੇ?
ਇਸ ਤੋਂ ਜ਼ਿਆਦਾ ਵੀ ਜੇ ਮਤਲਬ ਕੋਈ ਅੱਗੇ ਸਾਹਮਣੇ ਆਊਗੀ ਗੱਲ ਤਾਂ ਜੀ ਉਹ ਵੀ ਕੀਤਾ ਜਾਏਗਾ। ਇਨਫੈਕਟ 307 ਇੱਕ ਸੈਕਸ਼ਨ ਹੈਗਾ, 336 ਆਈਪੀਸੀ ਜਿਵੇਂ ਪਹਿਲਾਂ ਹੁੰਦਾ ਸੀਗਾ, ਤੇ ਹੋਰ ਜਿਹੜੇ ਪ੍ਰੀਵੈਂਟਿਵ ਮੈਜਰਸ ਨੇ ਅਸੀਂ ਸਾਰੇ ਅਪਣਾ ਰਹੇ ਹਾਂ। ਪਰ ਮਕਸਦ ਤੇ ਮੈਸੇਜ ਕਲੀਅਰ ਹੈ ਜੀ ਕਿ ਚਾਈਨੀਜ਼ ਡੋਰ ਵਰਤਣ ਵਾਲੇ ਨੂੰ ਤੇ ਵੇਚਣ ਵਾਲੇ ਨੂੰ ਬਖਸ਼ਿਆ ਨਹੀਂ।
ਠੀਕ।